ਸਾਡੀ ਵੀ ਕਿੰਨੇ ਦਿਨ ਵਾਰੀ ਆਉਣੀ ਹੈ।
ਤੁਹਾਡੀ ਬੱਚੀ ਨੂੰ ਲੈ ਕੇ ਕਿੱਥੇ ਜਾਵਾਂਗੇ?
ਵੇ ਮਰ ਜਾਓ ਤੁਸੀਂ ਕਿਤੇ। ਵੇ ਪਾਣੀ ਲੈ ਲਓ, ਵੇ ਕੋਈ ਪਾਣੀ ਵੀ ਮੁੱਕ ਗਿਆ ਜਾਂਦਾ ਪਾਣੀ। ਵੇ ਪਾਣੀ ਪਿਆ ਲਿਆ ਕੋਈ।
ਰਹਿਣ ਦੇ, ਕਿਸੇ ਕੋਲ ਨਹੀਂ ਪਾਣੀ ਮੰਗਣਾ, ਰਹਿਣ ਦੋ।
ਵੇ ਮਰ ਜਾਵੇ ਤੁਸੀਂ।
ਨਹੀਂ ਮਰ ਚੱਲੇ ਅਸੀਂ, ਕੋਈ ਗੱਲ ਨਹੀਂ।
ਵੇ ਸਾਰੇ ਅਸੀਂ ਛੇ ਦੇ ਆ ਕੇ ਬੈਠੇ, ਅਸੀਂ ਜੰਮੇ ਪਏ ਇੱਥੇ, ਅੱਜ ਮਕਾਨ ਨਵੇਂ ਹੋ ਗਏ ਨੇ। ਵੇ ਮਰ ਗਿਆ ਤੂੰ, ਸਾਡੀ ਤਹਿਕੀਕਾਤ ਤੇ ਕਰੇ ਹਾਂ, ਤੂੰ ਤਹਿਕੀਕਾਤ ਸਾਡੀ ਜਗ੍ਹਾ ਤੱਕ ਲੈ ਜਾਵੇਂ ਆ ਤੂੰ ਸਾਡੇ ਪੋਤਰੇ ਪੜੋਤਰੇ ਤੇ ਫੋਲੇ ਆ, ਅਸੀਂ ਕਿੱਥੋਂ ਜਾਂ ਤੇ।
ਤੇ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਇਹ ਬੰਦਾ ਹੈ, ਇਹਦੇ ਤੇ FIRs ਵੀ ਦਰਜ ਨੇ NDPS ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਕਲੀਅਰ ਹੈ ਵੀ ਜਿਹੜਾ ਵੀ Punjab ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਪਰਚੇ ਹੋਏ ਜੀ ਉੱਤੇ?
ਇਹ ਤਾਂ ਦੋ ਤਿੰਨ FIRs ਨੇ ਜੀ।
ਸਰ, ਨਾਮ ਵਗੈਰਾ ਦੱਸ ਦਿਓ ਤਾਂ ਕੀ।
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਜਿਹੜੀ ਹੈ ਕਾਰਪੋਰੇਸ਼ਨ ਵਾਲੇ ਔਰ ਬਾਕੀ ਡਿਊਟੀ ਮਸਲੇ ਕਲੀਅਰ ਕਰ ਦਿੱਤੇ ਜਾਣਗੇ।
ਪਰ ਪਰਿਵਾਰ ਇੱਥੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਜਿਸਟਰੀ ਹੈ, ਰਜਿਸਟਰੀ ਵਾਲਾ ਘਰ ਹੈ।
ਸਰ, ਉਹ ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ IAS officer head ਕਰਦਾ ਹੈ ਔਰ DC ਵੀ ਇੱਕ IAS officer. ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਜੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਥੇ, ਤਾਂ ਪਰਿਵਾਰ ਨੇ ਜੋ ਹਾਲੇ ਤੱਕ ਮੈਨੂੰ ਪਤਾ ਲੱਗਾ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ, ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਐਡੇ ਸਟ੍ਰਿਕਟ ਆਰਡਰਸ ਆਏ ਨੇ ਨਾ ਜੀ। ਜੀ ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ।
ਇਹ ਹੁਣ ਪ੍ਰੋਪਰ ਘਰ ਹੈ?
ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟਰੇਟ ਜ਼ਿਆਦਾ ਬੈਟਰ ਦੱਸ ਪਾਉਣਗੇ।